ਅੱਜ ਜਲੰਧਰ ਦੇ ਵਿੱਚ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਬੜਾ ਕੁਰਬਾਨੀ ਵਾਲਾ ਪਰਿਵਾਰ ਜਿਹਦਾ Pritam Singh ਨਾਮ ਹੈ ਜਿਨ੍ਹਾਂ ਨੇ ਦੇਸ਼ ਕੌਮ ਲਈ ਪੰਜਾਬ ਦੇ ਹੱਕਾਂ ਲਈ ਜਿਹੜਾ ਕੱਟਿਆ ਸੰਘਰਸ਼ ਕੀਤਾ ਫਿਰ ਕੌਂਸਲਰ ਵੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਐਮਐਲਏ ਵਾਂਗੂ ਨਿਭਾਇਆ ਕੱਲੇ-ਕੱਲੇ ਬੰਦੇ ਦੀਆਂ ਮੁਸ਼ਕਲਾਂ ਸੁਣੀਆਂ ਉਹਨਾਂ ਦੇ ਪਰਿਵਾਰ ਨੂੰ ਸ਼੍ਰੋਮਣੀ ਕਾਲਜਦਰ ਵੱਲੋਂ ਟਿਕਟ ਦਿੱਤੀ ਗਈ ਜੀ ਬੀ ਸਰਜੀਤ ਕੌਰ ਜੀ ਨੂੰ ਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਚਲੋ ਸਾਡੀ ਕੁਰਬਾਨੀ ਦਾ ਮੁੱਲ ਪਿਆ। ਦੇਸੀ ਲੜਾਂਗੇ। ਭਾਰਾ ਜਿੱਤਾਂ ਮਾਦੀ ਗੱਲ ਹੁੰਦੀ ਹੈ। ਪਰ ਅਚਾਨਕ ਜਦੋਂ ਇਹ ਦੁਨੀਆ ਨੂੰ ਵੀ ਪਤਾ ਲੱਗਿਆ ਪੂਰੀ ਦੁਨੀਆ ਨੂੰ ਬੜਾ ਭਾਰੀ ਇਸ ਗੱਲ ਦਾ ਰੋਸ ਹੋਇਆ ਕਿ ਆਪਸ ਦੇ ਵਿੱਚ ਆਗਦੀਆਂ ਨਿੱਜੀ ਸਵਾਰਥਾਂ ਦੀ ਲੜਾਈ ਪਿੱਛੇ ਉਹਨਾਂ ਨੇ ਇਸ ਪਰਿਵਾਰ ਦੀ ਜਲਾਲਤ ਕੀਤੀ ਹੈ ਕਿ ਟਿਕਟ ਤੋਂ ਹੀ ਮੁਕਰਗੇ ਕਿ ਸਾਡੇ ਤਾਂ ਤੱਕੜੀ ਜਿਹੜੀ ਹੈ ਉਹ ਆਫੀਸ਼ੀਅਲੀ ਅਸੀਂ ਦੇ ਨਾਲ ਹੈ ਹੀ ਨਹੀਂ ਅਸੀਂ ਤਾਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਾਂਗੇ ਸਾਰੇ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਦੇ ਕੋਈ ਉਹਨਾਂ ਦੀ ਮਿੰਤਾ ਨਹੀਂ ਕੀਤੀਆਂ ਇਹ ਤਾਂ ਸੇਵਾ ਕਰਦੇ ਸੀਗੇ ਤੇ ਸੇਵਾ ਕਰਦੇ ਆ ਉਹਨੂੰ ਕਿਤੇ ਉਹਨਾਂ ਨੂੰ ਟਿਕਟ ਨਵਾਜ਼ੀ ਗਈ ਤਾਂ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ ਸਾਰੇ ਨਾਲ ਜਿਹੜੀ ਇਹਨਾਂ ਦੇ ਦੋਕਸੋ ਕਿਸੇ ਸਾਥੀ ਪਰਿਵਾਰ ਦਾ ਵਲੰਟੀਅਰ ਜਾਂ ਅਹੁਦੇਦਾਰ ਜਦਾ ਸਾਹਿਬ ਸਿੰਘ ਪਰ ਸਾਰਿਆਂ ਦਾ ਇੱਕ ਦਿਲ ਇਸ ਕਿ ਟੁੱਟ ਗਿਆ ਕਿ ਪਹਿਲੀ ਵਾਰ ਇਸ ਇਤਿਹਾਸ ਚ ਹੋਇਆ ਕਿ ਪਾਰਟੀ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਵਾਲਾ ਹੈ ਉਸੇ ਮਸ਼ੀਨ ਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਕਿਸੇ ਹੋਰ ਕੋੜਿਆ ਸੋ ਅੱਜ ਮੈਨੂੰ ਬਹੁਤ ਦੱਸ ਦਿਆਂ ਇਹ ਖੁਸ਼ੀ ਹੁੰਦੀ ਹੋ ਕਿ ਇਹ ਪਰਿਵਾਰ ਨੇ ਫੈਸਲਾ ਕੀਤਾ ਜੀਜੀ ਨੇ ਫੈਸਲਾ ਕੀਤਾ ਉਹਨਾਂ ਦੇ ਜਿਹਨੇ ਵੀ ਜਦਾ ਸਾਹਿਬ ਮੇਰੇ ਬੇਟਾ ਸਾਨੂੰ ਫੈਸਲਾ ਕੀਤਾ ਕਿ ਅਸੀਂ ਮਾਨ ਇੱਜ਼ਜ਼ਤੀ ਬੰਦੇ ਨੂੰ ਚਾਹੀਦੀ ਹੁੰਦੀ ਹੈ ਉਹ ੱਤਲੀ ਚਾਹੀਦੇ ਰੋਟੀ-ਦਾਲ ਖਾਈ ਜਾਂਦੇ ਲੋਕ ਸੋ ਉਹਨੇ ਆਮ ਆਦੀ ਪਾਰਟੀ ਨੂੰ ਸਪੋਰਟ ਕਰਨ ਦਾ ਸ਼ਾਮਲ ਹੋਣ ਦਾ ਫੈਸਲਾ ਕੀਤਾ ਇਹ ਆਮ ਆਦੀ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਕੁਝ ਕਿਸੇ ਨੂੰ ਸਮਝ ਗਏ ਆਪਣੇ ਆਪ ਨੂੰ ਕਿਸਾਨਕ ਇਹੋ ਜਿਹਾ ਪਰਿਵਾਰ ਮਿਲਿਆ ਜਿਹੜਾ ਪੰਜਾਬ ਲਈ ਕੁਰਬਾਨੀਆਂ ਦਿੰਦਾ ਰਿਹਾ ਔਰ ਅੱਗੇ ਵੀ ਉਹਨਾਂ ਦੇ ਮਨ ਦੇ ਵਿੱਚ ਪੰਜਾਬ ਲਈ ਦਰਦ ਹੈ ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦਾ ਦੇਖਣਾ ਚਾਹੁੰਦੇ ਨੇ ਸੋ ਇਸ ਕਰਕੇ ਅੱਜ ਮੈਂ ਸਵਾਗਤ ਕਰਦਾ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਵੀ ਕਿ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ ਸੰਗਠਨ ਚ ਮਿਲੂਗਾ ਸਰਕਾਰ ਦੇ ਵਿੱਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਕਿਉਂਕਿ ਜੇ ਜ਼ਿੰਮੇਵਾਰੀਆਂ ਨਹੀਂ ਦੇਵਾਂਗੇ ਤਾਂ ਕੰਮ ਨਹੀਂ ਹੋ ਸਕਦਾ ਉਹ ਸਮਾਜ ਲਈ ਜੋ ਵੀ ਕਰਨਾ ਚਾਹੁੰਦੇ ਸਾਡੇ ਵੱਲੋਂ ਉਹ ਜਿਹੜਾ ਇਸ ਬਾਬੇ ਲਾਕੇ ਦੇ ਵਿੱਚ ਬੜੀ ਸਾਡੀ ਪਾਰਟੀ ਨੂੰ ਹਲਾਰਾ ਮਿਲਿਆ ਹੈ ਇਹ ਸਾਨੂੰ ਕਹਿਆ ਜੀ ਇਮਾਨਦਾਰ ਜਿਹੜਾ ਸਾਡੀ ਪਾਰਟੀ ਦਾ ਅਰਥ ਹੈ ਇਮਾਨਦਾਰ ਜੰਗੇ ਕੁਰਬਾਨੀਆਂ ਵਾਲੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਦੇ ਖੰਨਾਸ ਦਰਦ ਰੱਖਣ ਵਾਲੇ ਜੋਸ਼ ਰੱਖਣ ਵਾਲੇ ਜਜ਼ਬਾ ਰੱਖਣ ਵਾਲੇ ਸਾਡੇ ਚਾਹੇ ਨੇ ਭੈਣ ਜੀ ਬਹੁਤ ਬਹੁਤ ਤੁਹਾਡਾ ਸੁਆਗਤ ਹੈ ਇੱਕ ਪਰਿਵਾਰ ਸਮੇਤ ਤੁਸੀਂ ਔਰ ਆਪਣੇ ਪੂਰੇ ਜਿਹੜਾ ਜਿੰਨੇ ਕਾਫਲਾ ਤੁਹਾਡਾ ਨਾਲ ਚੱਲ ਰਿਹਾ ਉਹਨਾਂ ਸਵੀਰ ਜ਼ਿਆਦਾ ਨਾ ਤੁਸੀਂ ਕੌਂਸਲ ਸਾਰੇ ਕਰੇ ਆਇਓ ਜੀ ਆਇਆਂ ਨੂੰ ਹੈ ਪਾਰਟੀ 'ਚ ਵੀ ਪੰਜਾਬ ਦੇ ਰੰਗਲਾ ਪੰਜਾਬ ਦੇ ਪਰਿਵਾਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਭਾਈ ਬਲਜੀਤ ਕਾਹਲ ਜੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਸੀਐਮ ਭਗਵਤਮਾਨ ਨੇ ਖੁਦ ਕਰਵਾਇਆ ਸ਼ਾਮਿਲ ਦਲੰਦਰ ਵੈਸਟ ਤੋਂ ਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਨੇ ਉਤੇ ਹੀ মিডিਆ ਨਾਲ ਗੱਲਬਾਤ ਕਰਦੇ ਬੀਬੀ ਸੁਰਜੀਤ ਕੌਰ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਤੋਂ ਖੁਸ਼ ਹੋਏ ਨੇ ਜਿਸ ਕਰਕੇ ਉਨ੍ਹਾਂ ਨੇ ਅਕਾਲੀ ਦਲ ਛੱਡ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਦਾ ਫੈਸਲਾ ਲਿਆ ਹੈ। ਮਕਾਸਦ ਦੇ ਮੁੱਦੇ ਤੇ ਵੀ ਕੋਈ ਸਾਡੀ ਸ਼ਰਤ ਨਹੀਂ ਕਿਸੇ ਨੇ ਕੋਈ ਸਾਡੀ ਸ਼ਰਤ ਨਹੀਂ ਪਰ ਇੱਕ ਵਾਰ ਤੁਸੀਂ ਸਹੀ ਪਲ ਹੋਣੀ ਬਾਕੀ ਹੈ ਤਾਂ ਮਦਦ ਮੰਗਦੇ ਪੇਸ਼ੀ ਤੇ ਕੋਈ ਨਹੀਂ ਬਚਿਆ ਅਕਾਲੀ